ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦੋ ਭਾਈ ਮਿਲਾਉਣੇ ਆ, ਬਹੁਤ ਅੱਛੇ ਬੱਚੇ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਬੂਟਾ ਲਾਇਆ ਸੀ ਬਾਈ ਕਰਮ ਨੇ, ਕੌਂਕਿਆਂ ਵਾਲੇ ਨੇ, ਤੇ ਮੈਂ ਸਾਂਝਾ। ਅੱਜ ਉਹ ਪਲ ਕੇ ਪੂਰਾ ਤਿਆਰ ਹੋ ਗਿਆ ਤੇ ਮੁੰਡਾ ਫੈਰੀਅਰ ਦਾ ਕੰਮ ਕਰਦਾ। ਤੇ ਅੱਜ ਤੁਹਾਨੂੰ ਮਿਲਾਉਣੇ ਆ, ਸਾਰੀ ਗੱਲਬਾਤ ਬਾਕੀ ਉਹਦੇ ਤੋਂ ਪੁੱਛਦੇ ਆ। ਆ ਜਾ ਵੀ ਮਿੱਤਰਾ, ਆ ਜਾ ਭਾਈ ਸਿੰਘ ਸਾਹਿਬ, ਤੁਸੀਂ ਵੀ ਆ ਜਾਓ। ਆਹ ਛੋਟਾ ਭਾਈ ਆ, ਆਹ ਵੱਡਾ ਭਾਈ ਆ। ਇਹ ਮੁੰਡਾ ਫੈਰੀਅਰ ਆ। ਕਿੱਥੋਂ ਕੰਮ ਸਿੱਖ ਕੇ ਆਇਆ ਪਹਿਲਾਂ ਤਾਂ ਉਹ ਦੱਸੋ।
F A.
ਝੁੰਝੁਨੂ ਤੋਂ, ਹਾਂ, ਜੈਪੁਰ ਤੋਂ ਕੋਰਸ ਕਰਕੇ ਹੈ ਨਾ।
ਹਾਂਜੀ, ਇਹ ਆਪਣੇ ਜੈਪੁਰ ਤੋਂ। ਹਾਂਜੀ ਹਾਂਜੀ
ਤੇ ਇਹ ਮੁੰਡਾ ਭਾਈ ਕੋਰਸ ਕਰਕੇ ਆਇਆ। ਅੱਜ ਆਪਣੇ ਵਾਲੀ ਭਾਗੋ ਆ, ਇਹਨੂੰ ਜਿਵੇਂ ਸਾਰੇ ਜਾਣਦੇ ਆ ਹਨਾ। ਇਹਨੇ ਜਿਹੜਾ ਵੀ ਬੰਦਾ, ਚਾਹੇ ਇਹਨੂੰ ਮੇਰੇ ਵਰਗਾ ਕੋਈ ਗਰੀਬ ਬੰਦਾ ਕੱਖਾਂ ਦੀ ਟੋਕਰੀ ਪਾ ਗਿਆ ਤਾਂ ਇਹਨੇ ਉਹ ਵੀ ਰਾਜਾ ਬਣਾਤਾ। ਤੇ ਇਸੇ ਤਰ੍ਹਾਂ ਕੋਈ ਵੀ ਫੈਰੀਅਰ ਆ ਗਿਆ ਜਿਹੜਾ ਇਹਦੇ ਪੈਰ ਬਣਾ ਗਿਆ, ਉਹਦੀ ਵੀ ਬੱਲੇ ਬੱਲੇ ਕਰਾਤੀ। ਤੇ ਅੱਜ ਛੋਟਾ ਭਰਾ ਇਹ ਲਾ ਲਓ ਤੁਸੀਂ, ਅੱਜ ਇਹ ਆਏ ਸੀਗੇ, ਘੋੜੀ ਦੇ ਪੈਰ ਬਣਾਏ ਨੇ ਬਹੁਤ ਖੂਬਸੂਰਤ, ਵਿੱਚ ਤੁਹਾਨੂੰ ਕਲਿੱਪਾਂ ਦਿਖਾ ਦੂੰਗਾ। ਤੇ ਪੂਰਾ ਕਾਰੀਗਰ ਹੋ ਕੇ, ਮੈਂ ਇਹਨੂੰ ਕਿਹਾ ਸੀ ਇੱਕ ਸਾਲ ਪਹਿਲਾਂ ਵੀ ਕੋਈ ਨਾ ਪੁੱਤ ਤੂੰ ਕੰਮ ਕਰ, ਆਮ ਦਰਮਿਆਨੇ ਘਰ ਚੋਂ ਆਪਣੇ ਵਰਗਾ ਮੁੰਡਾ। ਤੇ ਇਹਨੂੰ ਕਿਹਾ ਸੀਗਾ ਦੋ ਸਾਲ ਪਹਿਲਾਂ ਕਿਹਾ ਸੀ ਹਨਾ, ਇਹਨੂੰ ਮੈਂ ਕਿਹਾ ਸੀ ਵੀਡੀਓ, ਇਹ ਕਹਿੰਦਾ ਜੀ ਉਨਾ ਚਿਰ ਨਹੀਂ ਪਾਉਣੀ ਜਿੰਨਾ ਚਿਰ ਮੈਨੂੰ ਪੂਰਾ ਮੈਂ ਡਿਗਰੀ ਕੰਪਲੀਟ ਨਹੀਂ ਕਰ ਲੈਂਦਾ, ਕੋਰਸ ਜਿਹੜਾ ਕੀਤਾ ਹਨਾ ਫੈਰੀਅਰ ਦਾ ਉਹ ਕੰਪਲੀਟ ਨਹੀਂ ਕਰ ਲੈਂਦਾ, ਤੇ ਜਿੰਨਾ ਚਿਰ ਮੈਂ ਪੂਰਾ ਮਾਹਰ ਨਹੀਂ ਹੋ ਜਾਂਦਾ।
ਹਾਂਜੀ ਹਾਂਜੀ
ਹੁਣ ਕਿਸੇ ਵੀ ਸੱਜਣ ਨੂੰ ਫੈਰੀਅਰਸ਼ਿਪ ਦੀ ਲੋੜ ਹੈ ਤਾਂ ਉਹ ਇਹਨਾਂ ਨਾਲ ਕੰਟੈਕਟ ਕਰ ਸਕਦਾ, ਇਹਨਾਂ ਦਾ ਨੰਬਰ ਤੁਹਾਨੂੰ ਜ਼ਰੂਰ ਦਊਂਗਾ। ਤੇ ਹੁਣ ਬਾਕੀ ਗੱਲਬਾਤ ਭਾਈ ਤੁਸੀਂ ਮੁੰਡੇ ਨਾਲ ਵੀ ਕਰ ਲਓ।
ਹਾਂਜੀ।
ਕਿਵੇਂ ਲੱਗਿਆ ਘੋੜਿਆਂ ਵਾਲਾ ਕੰਮ?
ਵਧੀਆ ਜੀ।
ਵਧੀਆ ਲੱਗਿਆ?
ਹਾਂਜੀ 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 ਹਾਂਜੀ
ਸਿੱਖ ਗਿਆ ਸਾਰਾ ਕੰਮ, ਪੂਰਾ ਮਾਹਰ ਹੋ ਗਿਆ ਹੁਣ ਤਾਂ ਤੂੰ? ਮਤਲਬ ਦੋ ਸਾਲ ਤਾਂ ਤੈਨੂੰ, ਡੇਢ ਸਾਲ ਤਾਂ ਕਰਦੇ ਨੂੰ ਹੋ ਗਿਆ ਨਾ, ਜਿਹੜਾ ਆਪਦੇ ਪੱਧਰ ਤੇ ਕਰਦਾ।
ਹਾਂਜੀ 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 ਹਾਂਜੀ
ਤੇ ਵੈਸੇ ਮੈਂ, ਤੁਸੀਂ ਸਾਰੇ ਜਾਣਦੇ ਹੀ ਹੋ ਤੇ ਮੈਂ ਕਿੰਨੀ ਕੁ ਜਾਣਕਾਰੀ ਰੱਖਦਾ, ਤੇ ਆਪਣੇ ਵਾਲੀ ਬਸ਼ੇਰੀ ਦੇ ਪੈਰ, ਯਾਨੀ ਇਹ ਸਭ ਤੋਂ ਕੀਮਤੀ ਮੈਂਬਰ ਹੈ। ਜਿੰਨਾ ਚਿਰ ਮੇਰੇ ਸਾਹ ਰਹਿਣਗੇ ਤੇ ਇਹਦੇ ਰਹਿਣਗੇ, ਅਸੀਂ ਇਕੱਠੇ ਹੀ ਰਹਾਂਗੇ। ਚਾਹੇ ਇਹਦੇ ਬਦਲੇ ਕੋਈ ਸੋਨੇ ਦੀ ਘੋੜੀ ਵੀ ਦੇ ਦੇਵੇ ਕਦੇ, ਉਹ ਵੀ ਨਹੀਂ, ਮੈਂ ਤਾਂ ਫੇਰ ਵੀ ਨਹੀਂ ਦਊਂਗਾ। ਇੱਕ ਕੀ, ਚਾਹੇ ਸੌ ਘੋੜੀਆਂ ਸੋਨੇ ਦੀਆਂ ਦੇ ਦੇਵੇ ਤਾਂ ਵੀ ਨਹੀਂ ਆਪਾਂ ਕਦੇ ਇਹਨੂੰ ਸੇਲ ਕਰਦੇ। ਇਹ ਮੇਰੇ ਪਰਿਵਾਰ ਦਾ ਮੈਂਬਰ ਆ, ਤੇ ਇਹ ਗੱਲ ਕਹਿਣ ਲਈ ਨਹੀਂ, ਇਹ ਹਕੀਕਤ ਵੀ ਆ। ਚਾਹੇ ਕਦੇ ਵੀ ਕੋਈ ਵੀ ਆ ਜਾਵੇ, ਮਤਲਬ ਜਿੰਨਾ ਚਿਰ ਮੇਰੇ ਸਾਹ ਚੱਲਦੇ ਅਸੀਂ ਇਕੱਠੇ ਰਹਾਂਗੇ। ਅੱਜ ਇਹਦੇ ਵੀ ਪੈਰ ਇਹ ਮੁੰਡੇ ਤੋਂ ਬਣਵਾਏ ਆ, ਠੀਕ ਹੈ। ਉਹਦੇ ਪਿੱਛੇ ਕਾਰਨ ਕੀ ਸੀ? ਮੈਨੂੰ ਇਹਦੇ ਕੰਮ ਤੇ ਪੂਰਾ ਯਕੀਨ ਆ, ਮੈਂ ਬਹੁਤ ਵਾਰੀ ਇਹਦਾ ਕੰਮ ਦੇਖਿਆ। ਤੁਸੀਂ ਜੇ ਤੁਹਾਨੂੰ ਜ਼ਰੂਰਤ ਆ, ਤੁਹਾਡੇ ਘੋੜੇ ਨੂੰ ਕੋਈ ਲੈਮੀਨਾਈਟਸ ਦੀ ਦਿੱਕਤ ਆ, ਠੀਕ ਆ, ਜਾਂ ਕੁਝ ਵੀ ਆ, ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ
ਹੁਣ ਤੁਸੀਂ ਮੈਨੂੰ ਇਹ ਦੱਸਣਾ ਵੀ ਭਾਈ ਤੁਸੀਂ ਸੇਵਾ ਕਿੱਥੇ ਕਿੱਥੇ ਦੇ ਸਕਦੇ ਹੋ, ਵੀ ਕਿੱਥੇ ਕਿੱਥੇ ਸਾਰੇ ਪੰਜਾਬ 'ਚ, ਸੰਗ ਨਾ ਸਾਰੇ ਪੰਜਾਬ 'ਚ ਜੇ ਕਿਸੇ ਨੂੰ ਜ਼ਰੂਰਤ ਆ ਤੁਸੀਂ ਜਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਸਾਰੇ ਪੰਜਾਬ 'ਚ ਜੀ। ਹਾਂਜੀ ਹਾਂਜੀ
ਉਹ ਮੰਨ ਲਾ ਉਹੋ ਜਿਹਾ ਬੰਦਾ ਕਰ ਲੈਂਦਾ ਵੀ ਜਿੰਨਾ ਜਿਹੋ ਜਿਹਾ ਕੰਮ ਆ ਹਨਾ।
ਹਾਂਜੀ ਹਾਂਜੀ
ਤੇ ਦਲ ਵਾਲੇ ਘੋੜਿਆਂ ਦੇ ਆਹ ਸਿੰਘ ਸਿੰਘ ਸਾਹਿਬ ਨੂੰ ਦਿਖਾਓ ਪਹਿਲਾਂ, ਇੱਧਰ ਫੋਕਸ ਮਾਰੋ।
ਹਾਂਜੀ
ਇਹ ਛੋਟਾ ਭਾਈ ਆ, ਬਹੁਤ ਖੂਬਸੂਰਤ, ਮੈਨੂੰ ਤਾਂ ਬਹੁਤ ਚੰਗੇ ਲੱਗਦੇ ਆ ਬੱਚੇ। ਤੇ ਦਲ ਵਾਲੇ ਘੋੜਿਆਂ ਦਾ ਵੀ ਕਰਦੇ ਰਹੇ ਨੇ।
ਹਾਂਜੀ
ਤੇ ਬਾਈ ਆਪਣਾ ਸਰਬਜੀਤ ਆ, ਜਲਦੀ ਤੁਹਾਨੂੰ ਉੱਥੇ ਵੀ ਭੇਜਾਂਗੇ ਹਨਾ।
ਹਾਂਜੀ ਹਾਂਜੀ
ਤੇ ਸੇਵਾ ਦਾ ਮੌਕਾ ਦੇਣਾ ਸੱਜਣੋ ਜ਼ਰੂਰ, ਠੀਕ ਆ। Punjab ਦੇ ਜਿਹੜੇ ਬੱਚੇ ਆ ਕੰਮ ਕਰਦੇ ਆ, ਉਹਨਾਂ ਦਾ ਸਪੋਰਟ ਕਰਨਾ ਸਾਡਾ ਧਰਮ ਬਣਦਾ, ਠੀਕ ਆ।
ਹਾਂਜੀ।
ਇਹਨਾਂ ਦੀ ਪੂਰੀ ਫੁੱਲ ਸਪੋਰਟ ਕਰਨੀ ਆ। ਨੰਬਰ ਤੁਹਾਨੂੰ ਦੇ ਕੇ ਚੱਲੇ ਆ ਤੇ ਲਾਂਭੇ ਹਲੇ ਸਾਲ ਕੁ ਤੱਕ ਆਉਣ ਲੱਗਣਗੇ ਵੀ ਭਾਈ ਤੁਹਾਡਾ ਫੈਰੀਅਰ ਪਹੁੰਚਦਾ ਨਹੀਂ, ਠੀਕ ਆ। ਤੇ ਹੁਣ ਮਤਲਬ ਕਰਦੇ ਨੂੰ ਹੋ ਗਿਆ। ਤੇ ਖਾਸ ਕਰਕੇ ਜਲੰਧਰ ਤੇ ਨਵੇਂ ਸ਼ਹਿਰ ਵਾਲਿਆਂ ਲਈ ਨਾ ਉਧਰ ਫੈਰੀਅਰ ਬਿਲਕੁਲ ਵੀ ਨਹੀਂ ਹੈਗਾ। ਇਹਦਾ ਏਰੀਆ ਵੀ ਨਵਾਂ ਸ਼ਹਿਰ ਪੈਂਦਾ। ਜਲੰਧਰ ਤੇ ਨਵੇਂ ਸ਼ਹਿਰ ਵਾਲੇ ਜ਼ਰੂਰ ਫੋਨ ਕਰਿਓ, ਉਹਨਾਂ ਲਈ ਤਾਂ ਇਹ ਵਰਦਾਨ ਹੀ ਆ। ਉਧਰ ਕੋਈ ਫੈਰੀਅਰ ਨਹੀਂ ਹੈਗਾ, ਬਹੁਤ ਘੱਟ ਫੈਰੀਅਰ ਨੇ ਤੇ ਸਾਰੇ ਬਾਹਰੋਂ ਮੰਗਾਉਣੇ ਪੈਂਦੇ ਜਿਹੜੇ ਬਹੁਤ ਕੋਸਟਲੀ ਪੈਂਦੇ ਆ।
ਹਾਂਜੀ
ਤੇ ਤੁਸੀਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਨਾ। ਤੇ ਬੱਚੇ ਥੋੜ੍ਹੇ ਜਿਹੇ ਸੰਗਦੇ ਆ, ਨਹੀਂ ਤਾਂ ਗੱਲਬਾਤ ਹੋਰ ਲੰਬੀ ਕਰ ਲੈਂਦੇ। ਜੇ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ, ਤੂੰ ਪੈਰਾਂ ਬਾਰੇ ਆਪਣਾ ਕੀ ਐਕਸਪੀਰੀਅੰਸ ਕਰਨਾ ਚਾਹੁੰਦਾ ਵੀ ਕੀ ਕਦੋਂ ਪੈਰ ਬਣਾਉਣੇ ਚਾਹੀਦੇ ਨੇ, ਕਿੰਨੇ ਚਿਰ?
ਹਾਂਜੀ ਹਾਂਜੀ ਡੇਢ ਮਹੀਨੇ ਡੇਢ ਮਹੀਨੇ ਬਾਅਦ ਪੈਰ ਬਣਾਉਣੇ ਚਾਹੀਦੇ ਆ।
ਹਾਂ।
ਅਤੇ ਆਪਣੇ ਜਦੋਂ ਘੋੜੇ ਨੂੰ ਪਹਿਲਾਂ ਜੀ ਟ ਟਰੋਟ ਕਰਾਉਣਾ, ਬੋਕ ਕਰਾਉਣੀ, ਪਹਿਲਾਂ ਬੋਕ 'ਚ ਦੇਖਣਾ, ਲੈਂਡਿੰਗ ਦੇਖਣੀ ਆ, ਫਿਰ ਟਰੋਟ ਕਰਾਉਣੀ, ਆਪਣੇ ਲੇਮ ਦੇਖਣਾ ਘੋੜਾ ਕਿੱਥੋਂ।
ਹੂੰ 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 ਵੀ ਕਹਿਣ ਦਾ ਭਾਵ ਪਹਿਲਾਂ ਵੀ ਉਹਨੂੰ ਚਲਾ ਕੇ ਦੇਖਣਾ, ਵੀ ਉਹ ਦੇਖਣਾ ਵੀ ਉਹਦਾ ਪੈਰ ਕਿੱਧਰੋਂ ਵਿੰਗਾ ਟੇਢਾ, ਹਨਾ?
ਹਾਂਜੀ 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 ਤੋਰ ਕੇ ਦੇਖਣਾ ਜੀ। ਹਾਂ, ਲੈਂਡਿੰਗ, ਹਾਂਜੀ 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 ਹੂੰ base narrow, toe out, toe in, ਜੋ ਵੀ ਕੋਈ ਚੀਜ਼ ਹੋ ਸਕਦੀ ਹੈ ਆਪਣੇ।
ਇਹ ਬਹੁਤ, ਹਾਂ ਹੂੰ ਹਾਂ ਵੀ ਟੋ ਇਨ ਆ, ਟੋ ਆਊਟ ਆ, ਜਾਂ ਪੈਰ ਦੀ ਪੋਜੀਸ਼ਨ ਕਿਵੇਂ ਰੱਖਦਾ, ਕਨਫਰਮੇਸ਼ਨ ਦੇਖਣੀ ਆ।
ਹਾਂਜੀ ਹਾਂਜੀ ਹੂੰ ਹਾਂਜੀ ਕਨਫਰਮੇਸ਼ਨ ਦੇਖਣੀ ਆ, ਅੱਗੇ ਉਸ ਸਾਈਡ ਤੋਂ ਪਿੱਛਿਓਂ ਸਾਰੇ ਘੁੰਮ ਘੁਮਾ ਕੇ ਦੇਖਣੀ ਆ ਅਤੇ ਉਹ ਤੋਂ ਬਾਅਦ ਕੰਮ ਸਟਾਰਟ ਕਰਨਾ ਆ।
ਹਾਂ, ਤੇ ਇਹ ਸਭ ਤੋਂ ਵੱਡੀ ਗੱਲ ਆ ਦੋਸਤੋ, ਨਹੀਂ ਫੈਰੀਅਰ ਆਉਂਦਾ ਆਉਣ ਸਾਰ ਇਹਨੂੰ ਕੀ ਕਹਿੰਦੇ ਹੁੰਦੇ ਤੁਸੀਂ, ਐਪਰਨ ਲਾ ਕੇ ਤੇ ਘੋੜਾ ਫੜ ਕੇ ਪੈਰ ਬਣਾਏ ਚੱਲ।
ਐਪਰਨ ਜੀ। ਹਾਂਜੀ ਹਾਂਜੀ
ਸਭ ਤੋਂ ਮੇਨ ਗੱਲ ਇਹ ਸ਼ੋਅ ਕੁਆਲਿਟੀ ਦੇ ਘੋੜਿਆਂ 'ਚ ਦੇਖਿਆ ਜਾਂਦਾ ਮੇਨ ਵੀ ਘੋੜਾ ਪੈਰ ਕਿਵੇਂ ਧਰਦਾ, ਤੁਰਦਾ ਕਿਵੇਂ ਆ, ਕਨਫਰਮੇਸ਼ਨ।
ਹਾਂਜੀ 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 ਕਨਫਰਮੇਸ਼ਨ, ਹਾਂਜੀ,
ਇਹ ਬਹੁਤ ਵੱਡੀ ਗੱਲ ਆ।
ਲੈਂਡਿੰਗ।
ਇਹ ਸਿਰਫ ਤੇ ਸਿਰਫ ਇਹ ਜਿਹੜੀਆਂ ਚੀਜ਼ਾਂ ਨੇ ਇਹ ਕੋਰਸ ਕਰਨ ਨਾਲ ਤੇ ਲਗਨ ਨਾਲ ਸਿੱਖਿਆ ਜਾਂਦੀਆਂ ਨੇ। ਠੀਕ ਆ ਦੋਸਤੋ, ਤੁਹਾਨੂੰ ਨੰਬਰ ਦੇ ਦੇਣਾ, ਕੰਟੈਕਟ ਜ਼ਰੂਰ ਕਰਨਾ ਭਰਾ ਨਾਲ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਨੈਕਸਟ ਵੀਡੀਓ।